ਫਲੋਰਿਡਾ ਦੇ ਗਵਰਨਰ Ron DeSantis ਨੇ ਅਮਰੀਕਾ ਦੇ H1B visa programme ਨੂੰ ਇੱਕ ਸਕੈਮ ਦੱਸਦੇ ਹੋਏ ਕਿਹਾ ਕਿ ਇਹ ਪ੍ਰੋਗਰਾਮ ਅਮਰੀਕੀ ਕਾਮਿਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਜ਼ਿਆਦਾਤਰ ਭਾਰਤੀ ਮੂਲ ਦੇ ਵਿਅਕਤੀਆਂ ਦੁਆਰਾ ਇਸ ਦਾ ਪੂਰਾ ਫਾਇਦਾ ਚੁੱਕਿਆ ਜਾਂਦਾ ਹੈ। ਉਹਨਾਂ ਦੇ ਇਸ ਬਿਆਨ ਨੇ H1B visa ਦੇ ਬਾਰੇ ਪਹਿਲਾਂ ਤੋਂ ਚੱਲ ਰਹੀ ਬਹਿਸ ਦੀ ਅੱਗ ਦੇ ਵਿੱਚ ਘਿਓ ਦਾ ਕੰਮ ਕੀਤਾ ਹੈ, ਜਿਸ ਦੇ ਵਿੱਚ ਫਲੋਰਿਡਾ ਦੇ ਗਵਰਨਰ ਭਾਰਤੀਆਂ ਨੂੰ ਸਿੱਧੇ ਤੌਰ ਤੇ ਸਕੈਮਰ ਯਾਨੀ ਕਿ ਧੋਖੇਬਾਜ਼ ਕਹਿ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. America ਦੀ ਰਾਜਨੀਤੀ ਦੇ ਵਿੱਚ ਕੋਈ ਅਜਿਹਾ ਦਿਨ ਨਹੀਂ ਲੰਘਦਾ ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਾਥੀ ਭਾਰਤ ਨੂੰ ਨਾ ਕੋਸਦੇ ਹੋਣ। ਉਹ ਚਾਹੇ ਭਾਰਤ ਤੇ ਲਗਾਏ ਟੈਰਿਫਸ ਦੀ ਗੱਲ ਹੋਵੇ, ਭਾਰਤ ਦੇ ਵਿੱਚ ਅਮਰੀਕੀ ਕੰਪਨੀਆਂ ਦੇ ਕਾਰੋਬਾਰ ਦੀ ਗੱਲ ਹੋਵੇ ਜਾਂ ਫਿਰ H1B visa programme ਦੀ। ਅਮਰੀਕੀ ਆਗੂ ਆਪਣੀ ਹਰ ਸਮੱਸਿਆ ਦਾ ਸਿਹਰਾ ਭਾਰਤ ਜਾਂ ਫਿਰ ਭਾਰਤੀਆਂ ਦੇ ਸਿਰ ਤੇ ਬੰਨ੍ਹ ਦਿੰਦੇ ਨੇ। ਅਮਰੀਕਾ ਦੇ ਵਿੱਚ ਅੱਜਕੱਲ੍ਹ H1B visa programme ਨੂੰ ਲੈ ਕੇ ਰਿਪਬਲਿਕ ਆਗੂ ਕੋਈ ਨਾ ਕੋਈ ਬਿਆਨ ਜ਼ਰੂਰ ਦੇ ਰਹੇ ਨੇ। ਆਖਿਰਕਾਰ ਇਹਨਾਂ ਅਮਰੀਕੀ ਆਗੂਆਂ ਨੂੰ ਭਾਰਤੀਆਂ ਦੇ ਨਾਲ ਅਤੇ H1B visa ਤੋਂ ਇੰਨੀ ਦਿੱਕਤ ਕਿਉਂ ਹੋ ਰਹੀ ਹੈ? ਆਖਿਰ ਇਹ H1B visa programme ਹੈ ਕੀ? ਤਾਂ ਤੁਹਾਨੂੰ ਦੱਸ ਦਈਏ ਕਿ H1B visa ਇੱਕ ਗੈਰ ਪ੍ਰਵਾਸੀ ਵੀਜ਼ਾ ਹੈ ਜੋ ਅਮਰੀਕੀ ਕੰਪਨੀਆਂ ਨੂੰ ਵਿਸ਼ੇਸ਼ ਪੇਸ਼ੇ ਜਿਵੇਂ ਕਿ ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਡੀਸਨ ਦੇ ਵਿੱਚ ਵਿਦੇਸ਼ੀ ਪ੍ਰੋਫੈਸ਼ਨਲਜ਼ ਨੂੰ ਹਾਇਰ ਕਰਨ ਦੀ ਇਜਾਜ਼ਤ ਦਿੰਦਾ ਹੈ। ਹਰ ਸਾਲ 85,000 ਵੀਜ਼ਿਆਂ ਦਾ ਕੋਟਾ ਦਿੱਤਾ ਜਾਂਦਾ ਹੈ ਅਤੇ ਇਹਨਾਂ ਦੀ ਚੋਣ ਦੇ ਲਈ ਲਾਟਰੀ ਸਿਸਟਮ ਵਰਤਿਆ ਜਾਂਦਾ ਹੈ। ਪਿਛਲੇ ਸਾਲਾਂ ਦੇ ਵਿੱਚ ਇਸ ਪ੍ਰੋਗਰਾਮ ਦੇ ਤਹਿਤ ਜ਼ਿਆਦਾਤਰ ਵੀਜ਼ੇ ਭਾਰਤ ਅਤੇ ਚੀਨ ਵਰਗੇ ਮੁਲਕਾਂ ਦੇ ਨਾਗਰਿਕਾਂ ਨੂੰ ਜਾਰੀ ਕੀਤੇ ਗਏ, ਜਿਨ੍ਹਾਂ ਦੇ ਵਿੱਚ ਲਗਭਗ 70% ਵੀਜ਼ੇ ਭਾਰਤੀਆਂ ਨੂੰ ਹੀ ਮਿਲੇ। ਡਿਸੈਂਟਿਸ ਨੇ ਫੌਕਸ ਨਿਊਜ਼ ਦੇ ਨਾਲ ਇੱਕ ਇੰਟਰਵਿਊ ਕਰਦੇ ਹੋਏ ਇਲਜ਼ਾਮ ਲਗਾਇਆ ਕਿ ਅਮਰੀਕੀ ਕੰਪਨੀਆਂ ਇਸ ਪ੍ਰੋਗਰਾਮ ਦੀ ਦੁਰਵਰਤੋਂ ਕਰਕੇ ਅਮਰੀਕੀ ਪ੍ਰੋਫੈਸ਼ਨਲਜ਼ ਨੂੰ ਨੌਕਰੀਆਂ ਤੋਂ ਕੱਢ ਰਹੀਆਂ ਨੇ ਅਤੇ ਸਸਤੀ ਮਜ਼ਦੂਰੀ ਦੇ ਲਈ ਭਾਰਤ ਤੋਂ ਪ੍ਰੋਫੈਸ਼ਨਲਜ਼ ਨੂੰ ਹਾਇਰ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਕੰਪਨੀਆਂ ਅਮਰੀਕੀਆਂ ਨੂੰ ਨੌਕਰੀਆਂ ਤੋਂ ਕੱਢਦੀਆਂ ਨੇ ਅਤੇ ਨਵੇਂ H1B visa ਧਾਰਕਾਂ ਨੂੰ ਅਮਰੀਕਾ ਦੇ ਵਿੱਚ ਲਿਆਉਂਦੀਆਂ ਨੇ। ਡਿਸੈਂਟਿਸ ਦਾ ਇਹ ਕਹਿਣਾ ਹੈ ਕਿ ਅਮਰੀਕੀ ਕੰਪਨੀਆਂ ਕਾਮਿਆਂ ਨੂੰ ਸਿਖਲਾਈ ਦੇਣ ਤੋਂ ਬਾਅਦ ਉਹਨਾਂ ਨੂੰ ਨੌਕਰੀ ਤੋਂ ਬਾਹਰ ਕਰ ਦਿੰਦੀਆਂ ਨੇ ਅਤੇ ਉਹਨਾਂ ਦੀ ਥਾਂ ਤੇ ਸਸਤੇ ਵਿਦੇਸ਼ੀ ਵਰਕਰਾਂ ਨੂੰ ਰੱਖਦੀਆਂ ਨੇ। ਉਦਾਹਰਨ ਦੇ ਵਜੋਂ ਸਾਲ 2015 ਦੇ ਵਿੱਚ ਡਿਜ਼ਨੀ ਦੇ ਔਰਲੈਂਡੋ ਦੇ ਵਿੱਚ ਅਮਰੀਕੀ ਕਾਮਿਆਂ ਨੂੰ H1B ਵਰਕਰਾਂ ਦੇ ਨਾਲ ਸਿਖਲਾਈ ਤਾਂ ਦਿੱਤੀ ਗਈ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ। ਇਸ ਨੇ ਕਾਫੀ ਵੱਡੇ ਵਿਵਾਦ ਨੂੰ ਜਨਮ ਦਿੱਤਾ। ਡਿਸੈਂਟਿਸ ਨੇ H1B visa ਵਰਕਰਾਂ ਦੀ ਸਥਿਤੀ ਨੂੰ ਗੁਲਾਮੀ ਵਰਗੀ ਸਥਿਤੀ ਦੱਸਿਆ, ਇਹ ਕਹਿੰਦੇ ਹੋਏ ਕਿ ਵੀਜ਼ਾ ਧਾਰਕ ਕੰਪਨੀਆਂ ਦੇ ਨਾਲ ਬੰਨੇ ਹੁੰਦੇ ਨੇ ਅਤੇ ਨੌਕਰੀ ਛੱਡਣ ਤੇ ਉਹਨਾਂ ਦਾ ਵੀਜ਼ਾ ਵੀ ਖਤਰੇ 'ਚ ਪੈ ਜਾਂਦਾ ਹੈ। ਉਹਨਾਂ ਦਾ ਦਾਅਵਾ ਹੈ ਕਿ ਵੱਡੀਆਂ ਟੈਕ ਕੰਪਨੀਆਂ ਜੋ ਅਰਬਾਂ ਡਾਲਰਾਂ ਦਾ ਵਪਾਰ ਕਰਦੀਆਂ ਨੇ, ਇਸ ਪ੍ਰੋਗਰਾਮ ਦੀ ਵਰਤੋਂ ਮਜ਼ਦੂਰੀ ਦੇ ਖਰਚੇ ਘਟਾਉਣ ਤੇ ਮੁਨਾਫੇ ਵਧਾਉਣ ਲਈ ਕਰਦੀਆਂ ਨੇ, ਜੋ ਅਮਰੀਕੀ ਹਿੱਤਾਂ ਦੇ ਕਾਫੀ ਖਿਲਾਫ ਹੈ।
DeSantis ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਧਦੇ ਪ੍ਰਭਾਵ ਨੂੰ ਵੀ ਚੁੱਕਿਆ, ਇਹ ਕਹਿੰਦੇ ਹੋਏ ਕਿ ਜਦੋਂ AI ਨੌਕਰੀਆਂ ਨੂੰ ਖਤਮ ਕਰ ਰਿਹਾ ਹੈ ਤਾਂ ਵਿਦੇਸ਼ੀ ਵਰਕਰਾਂ ਨੂੰ ਹਾਇਰ ਕਰਨ ਦੀ ਬਜਾਏ ਅਮਰੀਕੀ ਨੌਜਵਾਨਾਂ ਨੂੰ ਨੌਕਰੀ ਦੇ ਮੌਕੇ ਦੇਣੇ ਚਾਹੀਦੇ ਨੇ। ਡਿਸੈਂਟਿਸ ਦੇ ਇਹ ਬਿਆਨ social ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਨੇ। ਕੁਝ ਲੋਕਾਂ ਨੇ ਉਹਨਾਂ ਦਾ ਖੂਬ ਸਮਰਥਨ ਕੀਤਾ, ਜਦਕਿ ਕਈਆਂ ਨੇ ਇਸ ਨੂੰ ਪ੍ਰਵਾਸੀਆਂ ਦੇ ਖਿਲਾਫ, ਖਾਸ ਕਰਕੇ ਭਾਰਤੀਆਂ ਦੇ ਖਿਲਾਫ ਪੱਖਪਾਤੀ ਰਵੱਈਆ ਦੇ ਕਿਹਾ। social ਮੀਡੀਆ ਤੇ ਇੱਕ ਯੂਜ਼ਰ ਨੇ ਲਿਖਿਆ ਕਿ ਜ਼ਿਆਦਾਤਰ ਭਾਰਤੀ ਅਨਸਕਿਲਡ ਹੁੰਦੇ ਨੇ ਅਤੇ ਅਮਰੀਕੀਆਂ ਦੀਆਂ ਨੌਕਰੀਆਂ ਖੋਹ ਰਹੇ ਨੇ। H1B visa programme ਦੇ ਸਮਰਥਕ Elon Musk ਦਲੀਲ ਦਿੰਦੇ ਨੇ ਕਿ ਇਹ ਪ੍ਰੋਗਰਾਮ ਅਮਰੀਕਾ ਦੇ ਵਿੱਚ ਹੁਨਰ ਦੀ ਕਮੀ ਨੂੰ ਪੂਰਾ ਕਰਦਾ ਹੈ ਅਤੇ ਕ੍ਰੀਏਟੀਵਿਟੀ ਨੂੰ ਉਤਸ਼ਾਹਿਤ ਕਰਦਾ ਹੈ। ਉਹ ਕਹਿੰਦੇ ਨੇ ਕਿ ਦੁਨੀਆ ਦੇ ਸਭ ਤੋਂ ਵਧੀਆ ਪ੍ਰਤਿਭਾਵਾਂ ਨੂੰ ਅਮਰੀਕਾ ਦੇ ਵਿੱਚ ਲਿਆਉਣ ਦੇ ਨਾਲ ਦੇਸ਼ ਦੀ ਤਕਨੀਕੀ ਅਤੇ ਖੋਜ ਦੀ ਸਮਰੱਥਾ ਵੱਧਦੀ ਹੈ। ਡਿਸੈਂਟਿਸ ਅਤੇ ਅਮਰੀਕਾ ਦੇ ਵਣਜ ਸਕੱਤਰ Howard Lutnick ਵਰਗੇ ਵਿਰੋਧੀਆਂ ਦਾ ਕਹਿਣਾ ਹੈ ਕਿ ਇਹ ਪ੍ਰੋਗਰਾਮ ਅਮਰੀਕੀ ਕਾਮਿਆਂ ਦੀਆਂ ਨੌਕਰੀਆਂ ਖਾ ਰਿਹਾ ਹੈ। ਲੁਟਨਿਕ ਨੇ ਇਸ ਨੂੰ ਸਕੈਮ ਕਰਾਰ ਦਿੱਤਾ ਹੈ ਅਤੇ ਇਹ ਕਿਹਾ ਕਿ ਅਮਰੀਕੀ ਕੰਪਨੀਆਂ ਨੂੰ ਅਮਰੀਕੀ ਕਾਮਿਆਂ ਨੂੰ ਪਹਿਲਾਂ ਤਰਜੀਹ ਦੇਣੀ ਚਾਹੀਦੀ ਹੈ। ਟਰੰਪ ਪ੍ਰਸ਼ਾਸਨ ਨੇ H1B visa programme ਦੇ ਵਿੱਚ ਸੁਧਾਰ ਦੀ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਲਾਟਰੀ ਸਿਸਟਮ ਨੂੰ ਖਤਮ ਕਰਕੇ salary based selection system ਸ਼ੁਰੂ ਕਰਨ ਦੀ ਗੱਲ ਕਹੀ ਹੈ। ਇਸ ਦੇ ਤਹਿਤ ਵਧੇਰੇ ਤਨਖਾਹ ਵਾਲੀਆਂ ਨੌਕਰੀਆਂ ਨੂੰ ਪਹਿਲ ਦਿੱਤੀ ਜਾਵੇਗੀ। ਜਿਸ ਨੂੰ ਕੰਪਨੀਆਂ ਜ਼ਿਆਦਾ ਤਨਖਾਹ ਦੇਣ ਦੀ ਪੇਸ਼ਕਸ਼ ਕਰਨਗੀਆਂ, ਅਮਰੀਕਾ ਉਸ ਪ੍ਰੋਫੈਸ਼ਨਲ ਨੂੰ ਵੀਜ਼ਾ ਜਾਰੀ ਕਰੇਗਾ। H1B visa ਵਿਵਾਦ ਨੇ ਅਮਰੀਕਾ ਦੇ ਵਿੱਚ ਪ੍ਰਵਾਸ, ਨੌਕਰੀਆਂ ਅਤੇ ਆਰਥਿਕ ਨੀਤੀਆਂ ਦੇ ਬਾਰੇ ਡੂੰਘੀ ਚਰਚਾ ਛੇੜੀ ਹੈ। ਵਿਰੋਧੀਆਂ ਦਾ ਮੰਨਣਾ ਹੈ ਕਿ ਇਹ ਪ੍ਰੋਗਰਾਮ ਅਮਰੀਕੀ ਕਾਮਿਆਂ, ਖਾਸ ਕਰਕੇ ਟੈਕ ਸੈਕਟਰ ਦੇ ਵਿੱਚ ਕਾਫੀ ਨੁਕਸਾਨ ਪਹੁੰਚਾਉਂਦਾ ਹੈ। ਹੌਲੀ-ਹੌਲੀ ਅਮਰੀਕੀ ਕੰਪਨੀਆਂ ਵਿਦੇਸ਼ੀ ਪ੍ਰੋਫੈਸ਼ਨਲਸ ਨੂੰ ਹਾਇਰ ਕਰਨਾ ਘਟਾ ਵੀ ਰਹੀਆਂ ਨੇ, ਜਿਸ ਦਾ ਸਿੱਧਾ-ਸਿੱਧਾ ਅਸਰ ਭਾਰਤੀਆਂ ਦੇ ਉੱਤੇ ਪੈ ਰਿਹਾ ਹੈ। ਜੇਕਰ ਅਮਰੀਕਾ ਸਰਕਾਰ ਭਾਰਤੀਆਂ ਨੂੰ ਨਿਸ਼ਾਨਾ ਬਣਾ ਕੇ ਇਹ ਵੀਜ਼ਾ ਪ੍ਰੋਗਰਾਮ ਬੰਦ ਕਰਨਾ ਚਾਹੁੰਦੀ ਹੈ, ਤਾਂ ਇਸ ਨੂੰ ਭਾਰਤੀਆਂ ਦੇ ਖਿਲਾਫ ਨਫ਼ਰਤ ਮੰਨਿਆ ਜਾਵੇ ਜਾਂ ਫਿਰ ਨਾ, ਕਿਉਂਕਿ ਇਸ ਵੀਜ਼ਾ ਪ੍ਰੋਗਰਾਮ ਦੀ ਵਰਤੋਂ ਚੀਨ ਦੇ, ਪਾਕਿਸਤਾਨ ਦੇ ਤੇ ਹੋਰ ਮੁਲਕਾਂ ਦੇ ਪ੍ਰੋਫੈਸ਼ਨਲਸ ਵੀ ਕਰਦੇ ਨੇ। H1B visa ਦੇ ਨਾਂ ਤੇ ਸਿਰਫ ਭਾਰਤੀਆਂ ਨੂੰ ਨਿਸ਼ਾਨੇ ਬਣਾਏ ਜਾਣਾ ਬਿਲਕੁਲ ਵੀ ਜਾਇਜ਼ ਨਹੀਂ।